ਦੋਸਤੋ, ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬ ਅਸੈਂਬਲੀ ਦੇ ਸਪੈਸ਼ਲ ਸ਼ੈਸ਼ਨ ਸੱਦੇ ਜਾਣ ਦੇ ਤੋਂ ਬਾਅਦ ਜੋ ਕੁਝ ਉੱਥੇ ਮਹਿਸੂਸ ਕੀਤਾ ਆ ਕਿ ਜਿਸ ਪਰਪਸ ਦੇ ਲਈ ਇਹ ਸੈਸ਼ਨ ਸੱਦਿਆ ਗਿਆ ਸੀ, ਕੀ ਉਹ ਮਕਸਦ ਜਿਹੜਾ ਉਹ ਪੂਰਾ ਹੋਇਆ ਜਾਂ ਨਹੀਂ ਹੋਇਆ। ਜਿੱਥੋਂ ਤੱਕ ਸਾਡੀ ਆਪਣੀ ਰਾਏ ਆ, ਜੋ ਕੁਝ ਅਸੀਂ ਦੇਖਿਆ, ਸੁਣਿਆ ਜਾਂ ਜੋ ਕੁਝ ਉਸ ਅਸੈਂਬਲੀ ਹਾਲ ਦੇ ਵਿੱਚ ਵਾਪਰਿਆ, ਉਸ ਤੋਂ ਬਾਅਦ ਇਹ ਰਾਏ ਬਣਾਉਣੀ ਕੋਈ ਮੁਸ਼ਕਲ ਗੱਲ ਨਹੀਂ ਕਿ ਇਹਦੇ ਵਿੱਚ ਸੰਜੀਦਗੀ ਬਹੁਤ ਘੱਟ ਦਿਖਾਈ ਦੇ ਰਹੀ ਸੀ। ਲੇਕਿਨ ਇੱਕ ਗੱਲ ਜ਼ਰੂਰ ਦਿਖਾਈ ਦੇ ਰਹੀ ਸੀ ਕਿ ਸੱਤਾਧਾਰੀ ਪਾਰਟੀ ਨੇ ਜੋ ਪਿੱਛੇ ਜਿਹੇ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਜੋ ਇੱਕ ਮੁਹਿੰਮ ਛੇੜੀ ਸੀ, ਉਹ ਮੁਹਿੰਮ ਠੁੱਸ ਹੋ ਕੇ ਰਹਿ ਗਈ ਸੀ ਔਰ ਉਹਦੇ ਨਾਲ ਸੱਤਾਧਾਰੀ ਪਾਰਟੀ ਨੂੰ ਗਰਾਊਂਡ ਪੱਧਰ ਦੇ ਉੱਤੇ ਸਿਆਸੀ ਜਿਹੜਾ ਉਹ ਧੱਕਾ ਬਹੁਤ ਲੱਗਾ ਸੀ। ਔਰ ਉਹਦੇ ਨਾਲ ਕੁਦਰਤੀ ਗੱਲ ਹੈ ਕਿ ਸੱਤਾਧਾਰੀ ਪਾਰਟੀ ਨੂੰ ਨਮੋਸ਼ੀ ਦਾ ਮੂੰਹ ਜਿਹੜਾ ਉਹ ਦੇਖਣਾ ਪਿਆ ਸੀ। ਔਰ ਉਸ ਜਿਹੜੀ ਗਰਾਊਂਡ ਸੀਗੀ, ਸਿਆਸੀ ਗਰਾਊਂਡ ਸੀ, ਉਹਨੂੰ ਰਿਕਵਰ ਕਰਨ ਦੇ ਲਈ ਇਹ ਜਿਹੜਾ ਇੱਕ, ਮੈਂ ਦੂਸਰਾ ਸ਼ਬਦ ਨਹੀਂ ਵਰਤੂੰਗਾ, ਉਸ ਗਰਾਊਂਡ ਨੂੰ ਰਿਕਵਰ ਕਰਨ ਦੇ ਲਈ ਇਹ ਜਿਹੜਾ ਸਪੈਸ਼ਲ ਸੈਸ਼ਨ ਸੀ, ਉਹ ਪੰਜਾਬ ਸਰਕਾਰ ਵੱਲੋਂ ਸੱਦਿਆ ਗਿਆ ਸੀ, ਤਾਂ ਕਿ ਉਹ ਜਿਹੜਾ ਪਾਣੀ ਆ, ਜਿਹੜਾ ਹਰਿਆਣੇ ਨੂੰ ਦਿੱਤਾ ਜਾ ਰਿਹਾ ਆ ਜਾਂ ਦਿੱਤਾ ਜਾ ਚੁੱਕਾ ਆ ਜਾਂ ਉਹ ਹੋਰ ਪਾਣੀ ਜ਼ਿਆਦਾ ਮੰਗ ਰਿਹਾ ਆ, ਉਹਦੇ ਸੰਬੰਧੀ ਜਿਹੜਾ ਡੈਮ ਐਕਟ ਹੈ 2021, ਉਹਦੇ ਉੱਤੇ ਵਿਚਾਰ ਵਟਾਂਦਰਾ ਜਿਹੜਾ ਉਹ ਕੀਤਾ ਜਾ ਸਕੇ। ਹੁਣ ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਸੈਸ਼ਨ ਦੇ ਦੌਰਾਨ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਕਈਆਂ ਨੂੰ ਪਤਾ ਸੀ, ਕਈਆਂ ਨੂੰ ਨਹੀਂ ਵੀ ਪਤਾ ਸੀ। ਲੇਕਿਨ ਇੱਕ ਗੱਲ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਅੱਜ ਤੱਕ ਆਜ਼ਾਦੀ ਦੀ ਪ੍ਰਾਪਤੀ ਤੋਂ ਬਾਅਦ ਔਰ 1966 ਦੇ ਪੰਜਾਬ ਪੁਨਰਗਠਨ ਤੋਂ ਬਾਅਦ ਪੰਜਾਬ ਦੇ ਨਾਲ ਜਿੰਨੀਆਂ ਵੀ ਵਧੀਕੀਆਂ ਹੋਈਆਂ, ਚਾਹੇ ਉਹ ਪਾਣੀ ਦੇ ਖੇਤਰ ਵਿੱਚ ਹੋਈਆਂ, ਚਾਹੇ ਉਹ ਪੰਜਾਬ ਦੇ ਪੁਨਰਗਠਨ ਦੇ ਸਮੇਂ ਤੋਂ ਹੋਈਆਂ, ਚਾਹੇ ਉਹ ਕਿਸੇ ਵੀ ਖੇਤਰ ਵਿੱਚ ਹੋਈਆਂ, ਉਹਦੇ ਵਿੱਚ ਲਗਭਗ ਹਰ ਇੱਕ ਸਿਆਸੀ ਪਾਰਟੀ ਦਾ ਬੜਾ ਵੱਡਮੁੱਲਾ ਯੋਗਦਾਨ ਰਿਹਾ ਹੈ।
ਉਹਦੇ ਵਿੱਚ, ਉਸ ਹਮਾਮ ਦੇ ਵਿੱਚ ਹਰ ਸਿਆਸੀ ਪਾਰਟੀ ਜਿਹੜੀ ਆ ਉਹ ਨੰਗੀ ਹੋਈ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਇਹ ਪਾਰਟੀ ਜਾਂ ਪਾਰਟੀ ਦੇ ਆਗੂ ਇਹ ਦਾਅਵਾ ਨਹੀਂ ਕਰ ਸਕਦੇ ਕਿ ਉਹ ਚਿੱਟੇ ਦੁੱਧ ਵਾਂਗ ਸਾਫ਼ ਹਨ। ਉਹਨਾਂ ਨੇ ਚਾਹੇ ਉਹ ਪਾਣੀ ਦਾ ਮਸਲਾ ਹੋਵੇ, ਚਾਹੇ ਉਹ ਕੋਈ ਹੋਰ ਮਸਲਾ ਹੋਵੇ, ਉੱਥੇ ਹਰ ਇੱਕ ਸਿਆਸੀ ਪਾਰਟੀ ਨੇ ਆਪੋ ਆਪਣਾ ਜਿਹੜਾ ਰੋਲ ਹੈ ਉਹ ਅਦਾ ਕੀਤਾ ਆ। ਜਿੰਨਾ ਜ਼ੋਰ ਕਿਸੇ ਪਾਰਟੀ ਕੋਲੋਂ ਲੱਗ ਸਕਿਆ ਆ, ਉਹਨਾਂ ਨੇ ਪੰਜਾਬ ਨੂੰ ਤਬਾਹ ਕਰਨ ਦੇ ਲਈ ਕੋਈ ਵੀ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡੀ। ਭਾਵੇਂ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ ਜਾਂ ਕੋਈ ਹੋਰ ਪਾਰਟੀ ਹੋਵੇ, ਹਰ ਇੱਕ ਨੇ ਆਪਣੀ ਵਾਹ ਪਾ ਜਿਹੜੀ ਆ ਪੰਜਾਬ ਤੇ ਪੰਜਾਬੀਆਂ ਨੂੰ ਖਤਮ ਕਰਨ ਦੇ ਲਈ ਪੂਰੀ ਪੂਰੀ ਜਿਹੜੀ ਆ ਉਹ ਲਾਈ ਆ। ਲੇਕਿਨ ਹੁਣ ਜਿੱਥੋਂ ਤੱਕ ਪਾਣੀਆਂ ਦਾ ਮਸਲਾ ਆ, ਆਪਾਂ ਅੱਜ ਪਾਣੀਆਂ ਦੇ ਮਸਲੇ ਦੀ ਗੱਲ ਕਰੀਏ, ਇਹ ਐਕਟ ਜਿਹੜਾ ਆ 2019 ਦੇ ਵਿੱਚ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਹਦਾ ਰੈਜੂਲੇਸ਼ਨ ਬਣਾ ਕੇ ਉੱਥੇ ਇਹ ਪਾਸ ਹੋਇਆ। ਔਰ 2021 ਦੇ ਵਿੱਚ ਜਦ ਇਹਨੂੰ ਰਾਜ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉੱਥੋਂ ਵੀ ਇਹ ਐਕਟ ਜਿਹੜਾ ਪਾਸ ਹੋ ਕੇ ਇਹ ਕਾਨੂੰਨ ਦੀ ਸ਼ਕਲ ਜਿਹੜਾ ਉਹ ਅਖਤਿਆਰ ਹੋ ਗਿਆ। ਹੁਣ ਦੇਖੋ, 2021 ਦੇ ਤੋਂ ਲੈ ਕੇ ਅੱਜ 2025 ਆ ਗਿਆ ਆ, ਔਰ ਉਸ ਵੇਲੇ ਪੰਜਾਬ ਦੇ ਵਿੱਚੋਂ 13 ਐਮਪੀ ਸੀ, ਜਿਨ੍ਹਾਂ ਵਿੱਚ ਸਾਡੇ ਅੱਜ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਉਸ ਵੇਲੇ ਲੋਕ ਸਭਾ ਵਿੱਚ ਬੈਠਿਆ ਕਰਦੇ ਸੀ। ਲੇਕਿਨ ਪਤਾ ਨਹੀਂ ਉਦੋਂ ਕਿਸ ਕਾਰਨ ਕਰਕੇ ਸਾਡੇ ਪੰਜਾਬ ਦੇ ਬੱਬਰ ਸ਼ੇਰ ਜਿਹੜੇ ਮੈਂਬਰ ਪਾਰਲੀਮੈਂਟ ਸਨ, ਉਹ ਕਿਉਂ ਇਸ ਐਕਟ ਨੂੰ ਪ੍ਰਵਾਨ ਕਰ ਬੈਠੇ ਜਾਂ ਕਿਉਂ ਨਹੀਂ ਇਸ ਐਕਟ ਦੇ ਵਿਰੁੱਧ ਵਿੱਚ ਬੋਲੇ, ਇਹ ਤਾਂ ਉਹ ਹੀ ਜਾਣਦੇ ਹੋਣਗੇ ਜਾਂ ਉਹਨਾਂ ਦੀ ਆਤਮਾ ਜਾਣਦੀ ਹੋਏਗੀ ਕਿ ਕਿਉਂ ਉਹ ਇਸ ਬਿੱਲ ਦੇ ਬਾਰੇ ਚੁੱਪ ਰਹੇ। ਲੇਕਿਨ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਵੀ ਜੇ 21, 22, 23, 24, 25, ਅੱਜ 25ਵਾਂ ਸਾਲ ਹੈ, 2022 ਤੋਂ ਪੰਜਾਬ ਸਰਕਾਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਰਿਹਾ ਹੈ, ਕਬਜ਼ਾ ਚੱਲਿਆ ਆ ਰਿਹਾ ਹੈ। ਔਰ ਉਸ ਸਮੇਂ ਤੋਂ ਲੈ ਕੇ ਵੀ ਅੱਜ ਤੱਕ ਇਸ ਪਾਰਟੀ ਨੇ ਨਾ ਤਾਂ ਹਾਈ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਨਾ ਹੀ ਸੁਪਰੀਮ ਕੋਰਟ ਦਾ ਰਸਤਾ ਜਿਹੜਾ ਉਹ ਅਖਤਿਆਰ ਕੀਤਾ ਹੈ। ਮਤਲਬ ਕਹਿਣ ਦਾ ਕੁਛ ਇਸ ਪਾਰਟੀ ਨੇ ਵੀ ਇਸ ਐਕਟ ਨੂੰ ਦੁਬਾਰਾ ਚੈਲੰਜ ਕਰਨ ਦੇ ਲਈ ਕੋਈ ਵੀ ਸੰਜੀਦਗੀ ਜਿਹੜੀ ਆ ਉਹ ਨਹੀਂ ਦਿਖਾਈ। ਲੇਕਿਨ ਹੁਣ 400 ਕਿਊਸਕ ਪਾਣੀ ਹੋਰ ਜ਼ਿਆਦਾ ਲੈਣ ਦੇ ਲਈ ਹਰਿਆਣਾ ਨੇ ਜਦ ਮੰਗ ਕੀਤੀ ਭਾਈਚਾਰਕ ਤੌਰ ਦੇ ਉੱਤੇ, ਤਦ ਪੰਜਾਬ ਸਰਕਾਰ ਨੇ ਇਸ ਬਾਰੇ, ਇਸ ਐਕਟ ਦੇ ਬਾਰੇ ਹੋ ਹੱਲਾ ਜਿਹੜਾ ਉਹ ਮਚਾਉਣਾ ਸ਼ੁਰੂ ਕਰ ਦਿੱਤਾ। ਲੇਕਿਨ ਚਾਹੀਦਾ ਤਾਂ ਇਹ ਸੀ ਕਿ 2022 ਦੇ ਵਿੱਚ ਜਦ ਇਹ ਸਰਕਾਰ ਹੋਂਦ ਵਿੱਚ ਆਈ ਤਾਂ ਇਹਨਾਂ ਨੂੰ ਇਸ ਐਕਟ ਦੇ ਬਾਰੇ ਹਾਈ ਕੋਰਟ ਦੇ ਵਿੱਚ ਵੀ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਐਕਟ ਨੂੰ ਚੈਲੰਜ ਕਰਨਾ ਚਾਹੀਦਾ ਸੀ। ਔਰ ਪਤਾ ਨਹੀਂ ਉਸ ਵੇਲੇ ਕਿਉਂ ਸਾਡੀ ਸਰਕਾਰ ਇਸ ਮੁੱਦੇ ਦੇ ਉੱਤੇ ਚੁੱਪ ਰਹੀ, ਕਿਉਂ ਉਹ ਇਸ ਮੁੱਦੇ ਨੂੰ ਕਿਉਂ ਨਹੀਂ ਇਸ ਮੁੱਦੇ ਨੂੰ ਉਠਾਉਣ ਵਿੱਚ ਉਹ ਅਸਫਲ ਰਹੀ। ਇਹਦੇ ਬਾਰੇ ਤਾਂ ਉਹ ਪਾਰਟੀ ਜਾਂ ਪੰਜਾਬ ਸਰਕਾਰ ਹੀ ਚੰਗੀ ਤਰ੍ਹਾਂ ਦੱਸ ਸਕਦੀ ਹੋਵੇਗੀ, ਲੇਕਿਨ ਇਸ ਮੁੱਦੇ ਨੂੰ ਹਾਈ ਕੋਰਟ ਵਿੱਚ ਜਾਂ ਸੁਪਰੀਮ ਕੋਰਟ ਵਿੱਚ ਨਾ ਉਠਾ ਕੇ ਪੰਜਾਬ ਸਰਕਾਰ ਨੇ ਜੋ ਗਲਤੀ ਕੀਤੀ ਆ, ਉਹਦੇ ਦੀ ਸਜ਼ਾ ਜਿਹੜੀ ਆ ਅੱਜ ਪੰਜਾਬ ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਭੁਗਤ ਰਹੇ ਆ। ਔਰ ਜਿਸ ਦਾ ਕਾਰਨ ਇਹ ਬਣਿਆ ਆ ਕਿ ਪੰਜਾਬ ਸਰਕਾਰ ਨੇ ਹਰਿਆਣੇ ਨੂੰ ਜੋ ਪਾਣੀ ਦੇਣ ਤੋਂ ਇਨਕਾਰ ਕੀਤਾ ਆ, ਔਰ ਉਹ ਪਾਣੀ ਜਿਹਦੇ ਉੱਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਹੱਕ ਹੈ, ਉਸ ਪਾਣੀ ਨੂੰ ਜ਼ਬਰਦਸਤੀ ਹਰਿਆਣੇ ਨੂੰ ਲਿਜਾਣ ਲਈ ਕੁਝ ਯਤਨ ਜਿਹੜੇ ਆ ਉਹ ਸਾਡੀਆਂ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਆ। ਹੁਣ ਦੇਖੋ, ਹੱਕ ਉਸ ਪਾਣੀ ਦੇ ਉੱਤੇ ਪੰਜਾਬ ਦਾ ਆ ਔਰ ਉਹ ਪਾਣੀ ਜ਼ਬਰਦਸਤੀ ਜਿਹੜਾ ਉਹ ਪੰਜਾਬ ਤੋਂ ਖੋਹਿਆ ਜਾ ਰਿਹਾ ਆ। ਕਿੱਡੀ ਹਮਾਕਤ ਵਾਲੀ ਗੱਲ ਹੈ ਕਿ ਜੋ ਕੁਝ ਵੀ ਖੋਹਣਾ ਆ ਉਹ ਪੰਜਾਬ ਕੋਲੋਂ ਖੋਹ ਲਓ, ਜੋ ਕੁਝ ਨੁਕਸਾਨ ਕਰਨਾ ਆ ਉਹ ਪੰਜਾਬ ਦਾ ਕਰ ਲਓ, ਲੇਕਿਨ ਜੋ ਭਲਾ ਕਰਨਾ ਆ ਉਹ ਹੋਰ ਕਿਸੇ ਸਟੇਟ ਦਾ ਕਰ ਲਓ। ਹੁਣ ਦੇਖੋ, ਅਰਾਧੀ ਕਮਿਸ਼ਨ ਦੇ ਅਨੁਸਾਰ ਕੋਈ ਵੀ ਦਰਿਆ ਜਾਂ ਨਦੀ ਜਿਹੜੀ ਆ, ਉਹ ਜਿਸ ਸਟੇਟ ਦੇ ਵਿੱਚੋਂ ਲੰਘਦੀ ਆ ਜਾਂ ਜਿਸ ਜ਼ਮੀਨ ਵਿੱਚੋਂ ਲੰਘਦੀ ਆ, ਉਸ ਦਰਿਆ ਦੇ ਉੱਤੇ ਕਬਜ਼ਾ ਜਿਹੜਾ ਉਸੇ ਸਟੇਟ ਦਾ ਹੁੰਦਾ ਆ ਲੀਗਲੀ, ਇਹ ਵਰਲਡ ਦਾ ਇੱਕ ਕਾਨੂੰਨ ਹੈ। ਲੇਕਿਨ ਜਿਹੜਾ ਰਾਵੀ ਬਿਆਸ ਸਤਲੁਜ ਦਾ ਹੈ, ਉਹ ਪੰਜਾਬ ਦੀ ਧਰਤੀ ਤੋਂ ਲੰਘਦਾ ਆ, ਲੇਕਿਨ ਉਹਦੇ ਉੱਤੇ ਦਾਅਵਾ ਜਿਹੜਾ ਆ ਉਹ ਦੂਸਰੇ ਸਟੇਟ ਆਪਣਾ ਜਤਾ ਰਿਹਾ ਹੈ। ਕਿੱਡੀ ਹਮਾਕਤ ਵਾਲੀ ਗੱਲ ਹੈ ਕਿ ਅਰਾਧੀ ਕਮਿਸ਼ਨ ਨੂੰ ਵੀ ਇੱਥੇ ਤਸਲੀਮ ਨਹੀਂ ਕੀਤਾ ਜਾ ਰਿਹਾ ਕਿ ਉਹਦਾ ਕਾਇਦਾ ਕਾਨੂੰਨ ਕੀ ਹੈ, ਲੇਕਿਨ ਪੰਜਾਬ ਦੇ ਉੱਤੋਂ, ਪੰਜਾਬ ਪਾਸੋਂ ਫਿਰ ਵੀ ਉਹ ਖੋਹਿਆ ਜਾ ਰਿਹਾ ਆ, ਉਹ ਹੱਕ ਜਿਹੜਾ ਪੰਜਾਬ ਦਾ ਬਣਦਾ ਆ, ਉਹਨੂੰ ਵੀ ਖੋਹਿਆ ਜਾ ਰਿਹਾ ਹੈ। ਔਰ ਕਿਸੇ ਹੱਦ ਤੱਕ ਜਦੋਂ ਇਹ ਪੰਜਾਬ ਦਾ ਪੁਨਰਗਠਨ ਹੋਇਆ, ਪੰਜਾਬ ਹੋਂਦ ਵਿੱਚ ਆਇਆ, ਉਸ ਵਕਤ ਵੀ ਪੰਜਾਬ ਦੇ ਨਾਲ ਵੱਡੇ ਪੱਧਰ ਦੇ ਉੱਤੇ ਜ਼ਿਆਦਤੀ ਕੀਤੀ ਗਈ। ਪੰਜਾਬ ਦੇ ਕੋਲੋਂ ਚੰਡੀਗੜ੍ਹ ਖੋਹਿਆ ਗਿਆ, ਪੰਜਾਬ ਦੇ ਕੋਲੋਂ ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ ਉਹ ਵੀ ਪੰਜਾਬ ਤੋਂ ਬਾਹਰ ਰੱਖੇ ਗਏ। ਔਰ ਨਤੀਜਾ ਕੀ ਨਿਕਲਿਆ? ਅੱਜ ਤਾਈਂ ਨਾ ਤਾਂ ਚੰਡੀਗੜ੍ਹ ਪੰਜਾਬ ਨੂੰ ਮਿਲ ਸਕਿਆ ਔਰ ਨਾ ਹੀ ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਉਹ ਪੰਜਾਬ ਨੂੰ ਮਿਲ ਸਕੇ। ਉਸ ਵਕਤ ਜਿਹੜੀਆਂ ਧਾਰਾਵਾਂ ਸੀਗੀਆਂ ਉਸ ਐਕਟ ਦੇ ਵਿੱਚ, ਪੁਨਰਗਠਨ ਐਕਟ ਦੇ ਵਿੱਚ 78, 79 ਤੇ 80, ਉਹ ਧਾਰਾਵਾਂ ਜਿਹੜੀਆਂ ਪੰਜਾਬ ਦੇ ਅਗੇਂਸਟ ਜਿਹੜੀਆਂ ਉਹ ਸਾਬਤ ਹੋਈਆਂ ਔਰ ਅੱਜ ਤੱਕ ਵੀ ਉਹਨਾਂ ਨੂੰ ਕੈਂਸਲ ਕਰਵਾਉਣ ਦੇ ਲਈ ਜਾਂ ਖਤਮ ਕਰਵਾਉਣ ਦੇ ਲਈ ਪੰਜਾਬ ਦੀ ਕਿਸੇ ਵੀ ਧਿਰ ਨੇ ਕੋਈ ਯਤਨ ਨਹੀਂ ਕੀਤਾ ਔਰ ਨਾ ਹੀ ਸ਼ਾਇਦ ਕਿਸੇ ਸਿਆਸੀ ਧਿਰ ਦੇ ਨੌਲੇਜ ਵਿੱਚ ਇਹ ਗੱਲ ਹੋਵੇ ਕਿ ਇਹ ਜਿਹੜਾ ਪੁਨਰਗਠਨ ਐਕਟ ਹੈ, ਉਹਦੀਆਂ ਜਿਹੜੀਆਂ ਧਾਰਾਵਾਂ ਆ 78, 79 ਔਰ 80, ਉਹਨਾਂ ਧਾਰਾਵਾਂ ਨੂੰ ਖਤਮ ਕਰਵਾਉਣਾ ਪੰਜਾਬ ਸਰਕਾਰ ਨੂੰ ਚਾਹੀਦਾ ਆ, ਪਰ ਕਿਸੇ ਨੇ ਵੀ ਉਸ ਪਾਸੇ ਵੱਲ ਧਿਆਨ ਦੇਣ ਦੀ ਖੇਚਲ ਨਹੀਂ ਕੀਤੀ। ਹੁਣ ਦੇਖੋ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਅਸੈਂਬਲੀ ਵਿੱਚ ਵੀ ਚੱਲੀ, ਬਾਹਰ ਵੀ ਚੱਲਦੀ ਰਹਿੰਦੀ ਆ ਔਰ ਚੱਲ ਵੀ ਰਹੀ ਆ। ਮੇਰੇ ਕੋਲ ਇੱਕ ਟ੍ਰਿਬਿਊਨ ਦੀ ਪੁਰਾਣੀ ਕਿਸੇ ਨੇ ਕਲਿੱਪਿੰਗ ਭੇਜੀ ਆ, ਉਹਦੇ ਵਿੱਚ ਲਿਖਿਆ ਗਿਆ ਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇੱਕ ਫਾਇਰ ਆਫੀਸਰ ਦੀ ਇੱਕ ਵੈਕੈਂਸੀ ਦੇ ਉੱਤੇ, ਜਿਹਦੇ ਉੱਤੇ ਪੰਜਾਬ ਸਰਕਾਰ ਦਾ ਅਧਿਕਾਰ ਹੈ ਕਿ ਉਹ ਆਪਣਾ ਜਿਹੜਾ ਆਦਮੀ ਆ ਉਸ ਪੋਸਟ ਦੇ ਲਈ ਰਿਕਮੈਂਡ ਕਰੇ, ਉਹਦੇ ਲਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੰਜਾਬ ਦੇ ਪਾਵਰ ਮਿਨਿਸਟਰ ਨੂੰ ਇਹ ਚਿੱਠੀ ਲਿਖੀ ਕਿ ਤੁਸੀਂ ਆਪਣਾ ਜਿਹੜਾ ਕੋਈ ਵੀ ਆਦਮੀ ਰਿਕਮੈਂਡ ਕਰਕੇ ਭੇਜ ਦਿਓ ਤਾਂ ਕਿ ਉਹ ਜਿਹੜੀ ਖਾਲੀ ਅਸਾਮੀ ਆ ਪੰਜਾਬ ਵੱਲੋਂ ਪਈ ਹੋਈ, ਉਹਦੇ ਉੱਤੇ ਉਹ ਆਦਮੀ ਦੀ ਨਿਯੁਕਤੀ ਕੀਤੀ ਜਾ ਸਕੇ। ਲੇਕਿਨ ਪੰਜਾਬ ਨੇ ਉਹ ਆਪਣਾ ਆਦਮੀ ਜਿਹੜਾ ਉਹ ਰਿਕਮੈਂਡ ਕਰਕੇ ਨਹੀਂ ਭੇਜਿਆ ਤੇ ਫਿਰ ਉਹਨਾਂ ਨੇ ਚਿੱਠੀ ਲਿਖੀ ਕਿ ਜੇਕਰ ਤੁਸੀਂ ਇਹ ਆਪਣਾ ਆਦਮੀ ਭੇਜਣਾ ਨਹੀਂ ਚਾਹੁੰਦੇ ਤਾਂ ਅਸੀਂ ਇਹਦੇ ਉੱਤੇ ਆਪਣਾ ਦੂਸਰਾ ਆਦਮੀ ਕਿਸੇ ਹੋਰ ਸਟੇਟ ਤੋਂ ਲਿਆ ਕੇ ਇੱਥੇ ਨਿਯੁਕਤ ਕਰ ਦੇਵਾਂਗੇ ਔਰ ਉਹਦੀ ਤਨਖਾਹ ਜਿਹੜੀ ਆ ਉਹ ਪੰਜਾਬ ਦੇ ਖਜ਼ਾਨੇ ਵਿੱਚੋਂ ਦਿੱਤੀ ਜਾਵੇਗੀ, ਕਿਉਂਕਿ ਪੰਜਾਬ ਜਿਹੜਾ ਆ ਇਸ ਪੋਸਟ ਦੇ ਲਈ ਆਪਣਾ ਆਦਮੀ ਭੇਜਣ ਵਿੱਚ ਅਸਫਲ ਰਿਹਾ ਹੈ। ਹੁਣ ਦੇਖੋ, ਇੱਥੋਂ ਤੱਕ ਪੰਜਾਬ ਸਰਕਾਰ ਨੇ ਗੈਰ ਜ਼ਿੰਮੇਵਾਰਾਨਾ ਆਪਣਾ ਜਿਹੜਾ ਉਹ ਬਿਹੇਵ ਕੀਤਾ ਆ, ਜੇ ਇੱਥੋਂ ਤੱਕ ਕਿ ਆਪਣਾ ਆਦਮੀ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇਸ ਪੋਸਟ ਦੇ ਲਈ ਨਹੀਂ ਭੇਜ ਸਕਿਆ, ਜਿਸ ਦੇ ਕਾਰਨ ਜਿਹੜਾ ਤੁਹਾਡਾ ਹਿੱਸਾ ਉੱਥੇ ਬਣਦਾ ਸੀ, ਜਿਹੜੀ ਤੁਹਾਡੀ ਆਵਾਜ਼ ਉੱਥੇ ਬਣਨੀ ਚਾਹੀਦੀ ਸੀ, ਉਹ ਨਹੀਂ ਬਣ ਸਕੀ। ਸੋ ਸਾਡੀਆਂ ਆਪਣੀਆਂ ਵੀ ਬਹੁਤ ਸਾਰੀਆਂ ਗਲਤੀਆਂ ਆ, ਜਿੱਥੇ ਅਸੀਂ ਆਪਣਾ ਜਿਹੜਾ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣਾ ਫਰਜ਼ ਜਿਹੜਾ ਉਹ ਨਹੀਂ ਨਿਭਾਉਂਦੇ, ਜਿਸ ਕਾਰਨ ਅਸੀਂ ਆਪਣੇ ਆਪ ਨੂੰ ਜਾਂ ਆਪਣੀ ਸਟੇਟ ਨੂੰ ਮਿਲਣ ਵਾਲੇ ਜਿਹੜੇ ਫਾਇਦੇ ਆ ਉਹਨਾਂ ਤੋਂ ਵਾਂਝੇ ਹੋ ਜਾਂਦੇ ਆ। ਤੋ ਦੂਸਰਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਹੈ, ਉਹਦੇ ਵਿੱਚ ਇਸ ਵੇਲੇ ਕੋਈ ਪੰਜਾਬ ਦੀ ਨੁਮਾਇੰਦਗੀ ਨਹੀਂ, ਔਰ ਜਦ ਕਿ ਉਹ ਭਾਖੜਾ ਬਿਆਸ ਜਿਹੜਾ ਬੋਰਡ ਹੈ ਜਾਂ ਭਾਖੜਾ ਬਿਆਸ ਜਿਹੜਾ ਡੈਮ ਹੈ, ਉਹ ਪੰਜਾਬ ਵੱਲੋਂ ਹੀ ਬਣਾਇਆ ਗਿਆ ਸੀ, ਉਹਦੇ ਉੱਤੇ ਪੰਜਾਬ ਦਾ ਹੀ ਖਰਚਾ ਹੋਇਆ ਸੀਗਾ, ਲੇਕਿਨ ਉਹਦੇ ਉੱਤੇ ਕਬਜ਼ਾ ਕਰਨ ਦੇ ਲਈ ਹੋਰ ਸਾਡੇ ਗੁਆਂਢੀ ਸੂਬੇ ਜਿਹੜੇ ਆ ਉਹ ਅੱਗਿਓਂ ਆ ਪਏ ਆ, ਲੇਕਿਨ ਉਹਦਾ ਪਾਣੀ ਵੀ ਪੰਜਾਬ ਕੋਲੋਂ ਖੋਹ ਕੇ ਦੂਸਰੇ ਸੂਬਿਆਂ ਨੂੰ ਦਿੱਤਾ ਜਾ ਰਿਹਾ ਆ। ਔਰ ਇੱਥੇ ਇੱਕ ਗੱਲ ਹੋਰ ਦੱਸਣੀ ਬਣਦੀ ਆ ਕਿ ਪੰਜਾਬ ਦੇ ਵਿੱਚ ਅਕਸਰ ਮੌਸਮ ਆਉਣ ਦੇ ਉੱਤੇ ਕਾਫੀ ਵੱਡੀ ਪੱਧਰ ਦੇ ਉੱਤੇ ਫਲੱਡਿੰਗ ਹੋ ਜਾਂਦੀ ਹੈ, ਕਾਫੀ ਹੜ੍ਹ ਆ ਜਾਂਦੇ ਆ। ਉਸ ਵੇਲੇ ਜਦ ਪੰਜਾਬ ਸਰਕਾਰ ਗੁਆਂਢੀ ਰਾਜਾਂ ਨੂੰ ਬੇਨਤੀ ਕਰਦੀ ਆ ਕਿ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਨਾਲ ਹੋਈ ਤਬਾਹੀ ਹੋ ਰਹੀ ਆ, ਤੁਸੀਂ ਇਹਦਾ ਪਾਣੀ ਆਪਣੇ ਵੱਲ ਥੋੜ੍ਹਾ ਬਹੁਤ ਲੈ ਲਓ ਤਾਂ ਕਿ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ ਹੜ੍ਹ ਨਾਲ ਤਬਾਹੀ ਜਿਹੜੀ ਆ ਉਹ ਘੱਟ ਤੋਂ ਘੱਟ ਹੋ ਸਕੇ। ਉਸ ਵੇਲੇ ਹਰਿਆਣਾ, ਰਾਜਸਥਾਨ ਤੇ ਹਿਮਾਚਲ ਵਰਗੇ ਜਿਹੜੇ ਸਟੇਟ ਹੈ, ਉਹ ਪੰਜਾਬ ਦੇ ਹੜ੍ਹ ਨਾਲ ਆਏ ਪਾਣੀ ਨੂੰ ਆਪਣੇ ਵੱਲ ਲੈਣ ਨੂੰ ਤਿਆਰ ਨਹੀਂ ਹੋ ਜਾਂਦੇ। ਜੇਕਰ ਪੰਜਾਬ ਹੜ੍ਹ ਦੇ ਪਾਣੀ ਨਾਲ ਡੁੱਬਦਾ ਆ ਤੇ ਡੁੱਬਦਾ ਰਹੇ, ਲੇਕਿਨ ਜੇ ਪੀਣ ਵਾਲੇ ਪਾਣੀ ਦੀ ਗੱਲ ਹੈ ਤਾਂ ਉਹਦੇ ਲਈ ਸਾਰੇ ਸਟੇਟ ਜਿਹੜੇ ਆ ਉਹ ਮੰਗਣ ਲਈ ਤਿਆਰ ਹੋ ਜਾਂਦੇ ਆ ਵੀ ਕੀ ਗੱਲ ਹੈ, ਜੇ ਨੁਕਸਾਨ ਉਠਾਉਣਾ ਆ ਪੰਜਾਬ ਨੇ ਉਠਾਉਣਾ ਆ, ਤੇ ਜੇ ਫਾਇਦਾ ਲੈਣਾ ਆ ਤਾਂ ਉਹ ਗੁਆਂਢੀ ਰਾਜਾਂ ਨੇ ਲੈਣਾ ਆ। ਇਹ ਇੱਕ ਵੱਡੀ ਜਿਹੜੀ ਤਰਾਸਦੀ ਆ ਪੰਜਾਬ ਦੀ ਵੀ ਔਰ ਪੰਜਾਬ ਦੇ ਲੋਕਾਂ ਦੀ ਵੀ।
ਹੁਣ ਜਿਹੜੀ ਰਾਇਲਟੀ ਆ, ਜਦੋਂ ਪਾਣੀ ਜਿਹੜਾ ਆ ਰਾਜਸਥਾਨ ਨੂੰ ਅਸੀਂ ਭੇਜਦੇ ਆ, ਉਹਦੀ ਰਾਇਲਟੀ ਅਸੀਂ ਨਹੀਂ ਲੈਂਦੇ। ਹੁਣ ਦੱਸੋ ਬਈ, ਜੇਕਰ ਅਸੀਂ ਕਿਸੇ ਸਟੇਟ ਦੇ ਕੋਲੋਂ ਕੋਇਲਾ ਜਾਂ ਕੋਈ ਹੋਰ ਸਮਾਨ ਖਰੀਦਦੇ ਆ, ਕੋਈ ਸਟੇਟ ਸਾਨੂੰ ਮੁਫਤ ਉਹ ਸਮਾਨ ਜਾਂ ਕੋਲਾ ਨਹੀਂ ਦਿੰਦਾ, ਉਹਦੇ ਬਦਲੇ ਪੰਜਾਬ ਸਰਕਾਰ ਨੂੰ ਪੈਸੇ ਅਦਾ ਕਰਨੇ ਪੈਂਦੇ ਆ। ਜਿੰਨਾ ਸਮਾਨ ਅਸੀਂ ਖਰੀਦਦੇ ਆ, ਓਨੇ ਸਮਾਨ ਦੇ ਬਦਲੇ ਪੈਸਾ ਜਿਹੜਾ ਉਹ ਅਦਾ ਕਰਨਾ ਪੈਂਦਾ। ਹੁਣ ਤੁਸੀਂ ਰਾਜਸਥਾਨ ਦੀ ਗੱਲ ਕਰ ਲਓ, ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਜਾਂਦਾ ਆ, ਉਹਦੀ ਰਾਇਲਟੀ ਦਾ ਪੈਸਾ ਅੱਜ ਤੱਕ ਪੰਜਾਬ ਨੇ ਨਾ ਤਾਂ ਕਲੇਮ ਕੀਤਾ ਆ, ਔਰ ਨਾ ਪੰਜਾਬ ਨੂੰ ਇੱਕ ਪੈਸਾ ਵੀ ਉਹਦੇ ਬਦਲੇ, ਪਾਣੀ ਦੇ ਬਦਲੇ ਅਦਾ ਕੀਤਾ ਗਿਆ। ਔਰ ਲਗਭਗ 10 ਸਾਲ ਪਹਿਲਾਂ ਰਾਜਸਥਾਨ ਨੂੰ ਜਿਹੜਾ ਪਾਣੀ ਦਿੱਤਾ ਗਿਆ ਸੀ, ਉਹਦੀ ਰਾਇਲਟੀ ਜਿਹੜੀ ਬਣਦੀ ਆ, ਉਹ 15 ਲੱਖ ਕਰੋੜ ਰੁਪਈਆ ਬਣਦੀ ਆ। ਇਹ 10 ਸਾਲ ਪਹਿਲਾਂ ਦੀ ਗੱਲ ਹੈ। ਔਰ ਉਹ ਪਾਣੀ ਦੀ ਰਾਇਲਟੀ ਅੱਜ ਤੱਕ ਕਿੰਨੀ ਹੋ ਚੁੱਕੀ ਹੋਵੇਗੀ, ਇਹਦਾ ਅੰਦਾਜ਼ਾ ਲਾਉਣਾ ਜਿਹੜਾ ਕੋਈ ਮੁਸ਼ਕਲ ਨਹੀਂ। ਲੇਕਿਨ ਅੱਜ ਤੱਕ ਵੀ ਉਹਦੀ ਰਾਇਲਟੀ ਦੀ ਮੰਗ ਕਦੇ ਵੀ ਨਹੀਂ ਕੀਤੀ ਗਈ। ਕੀ ਗੱਲ ਹੈ ਵੀ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਦੂਸਰੇ ਸੂਬਿਆਂ ਨੂੰ ਮੁਫਤ ਹੀ ਦੇਣ ਵਾਲੇ ਆ? ਕੀ ਗੱਲ ਸਾਡਾ ਪਾਣੀ ਜਿਹੜਾ ਉਹ ਮੁਫਤ ਹੀ ਦੇਣ ਵਾਲਾ ਆ? ਅਸੀਂ ਉਹਨਾਂ ਦੇ ਬਦਲੇ ਪੈਸੇ ਕਿਉਂ ਨਹੀਂ ਲੈ ਸਕਦੇ? ਕਿਉਂ ਅਸੀਂ ਉਹਨਾਂ ਨੂੰ ਮੁਫਤ ਦੇ ਕੇ ਆਪਣੀਆਂ ਚੀਜ਼ਾਂ ਦੀ ਨਾਲੇ ਤਾਂ ਹਾਸੋਹੀਣੀ ਕਰਾ ਰਹੇ ਹਾਂ ਔਰ ਨਾਲੇ ਉਹਨਾਂ ਦੀ ਮਜ਼ਾਕ ਦੇ ਪਾਤਰ ਬਣ ਰਹੇ ਹਾਂ? ਔਰ ਜੇਕਰ ਅਸੀਂ ਉਹ ਪਾਣੀ ਆਪਣਾ ਜਿਹੜਾ ਉਹਦੀ ਰਾਇਲਟੀ ਵਸੂਲ ਕਰੀਏ, ਤਾਂ ਓਨੇ ਪੈਸੇ ਦੇ ਨਾਲ ਪੰਜਾਬ ਦੇ ਲੋਕਾਂ ਦੀ ਆਰਥਿਕ ਦਿਸ਼ਾ ਜਿਹੜੀ ਆ ਉਹ ਸੁਧਾਰੀ ਜਾ ਸਕਦੀ ਆ। ਫਿਰ ਪੰਜਾਬ ਸਰਕਾਰ ਇਸ ਪਾਸੇ ਵੱਲ ਕਿਉਂ ਨਹੀਂ ਤੁਰਦੀ ਕਿ ਰਾਜਸਥਾਨ ਨੂੰ ਦਿੱਤੇ ਜਾ ਰਹੇ ਪਾਣੀ ਦੀ ਰਾਇਲਟੀ ਮੰਗੀ ਜਾਵੇ, ਮੰਗੀ ਨਹੀਂ ਜਾਵੇ, ਉਹਨੂੰ ਵਸੂਲ ਕੀਤਾ ਜਾਵੇ? ਕਿਉਂਕਿ ਜਦ ਅਸੀਂ ਕੋਈ ਚੀਜ਼ ਕਿਸੇ ਦੂਸਰੇ ਸਟੇਟ ਤੋਂ ਲੈਂਦੇ ਹਾਂ, ਤਾਂ ਉਹਦੇ ਬਦਲੇ ਵਿੱਚ ਉਹਨੂੰ ਪੈਸੇ ਵੀ ਅਦਾ ਕਰਦੇ ਹਾਂ। ਸੋ ਇਹ ਗੱਲਾਂ ਸਾਰੀਆਂ ਪੰਜਾਬ ਸਰਕਾਰ ਨੂੰ ਸਮਝਣੀਆਂ ਚਾਹੀਦੀਆਂ ਆ ਕਿ ਜੇ ਅਸੀਂ ਕੋਈ ਸਮਾਨ ਲੈਂਦੇ ਹਾਂ ਦੂਸਰੇ ਸੂਬਿਆਂ ਤੋਂ, ਤਾਂ ਅਸੀਂ ਉਹਦੇ ਬਦਲੇ ਦੇ ਉੱਤੇ ਉਹਦਾ ਪੈਸੇ ਦੀ ਅਦਾਇਗੀ ਵੀ ਕਰਦੇ ਹਾਂ। ਤਾਂ ਫਿਰ ਕੀ ਕਾਰਨ ਹੈ ਕਿ ਜਿੱਥੇ ਰਾਜਸਥਾਨ ਵਰਗੇ ਸੂਬਿਆਂ ਨੂੰ ਅਸੀਂ ਆਪਣਾ ਪਾਣੀ ਮੁਫਤ ਦਿੰਦੇ ਹਾਂ, ਤਾਂ ਅਸੀਂ ਕਿਉਂ ਨਹੀਂ ਉਹਦੇ ਬਦਲੇ ਦੇ ਵਿੱਚ ਉਹਦੀ ਰਾਇਲਟੀ ਦਾ ਕਲੇਮ ਉਹ ਸਟੇਟ ਕੋਲੋਂ ਕਰਦੇ ਹਾਂ? ਹੁਣ ਜਿਹੜਾ 2-3 ਸਾਲ ਬੀਤ ਗਏ ਆ, ਡੈਮ ਐਕਟ ਨੂੰ ਬਣੇ ਹੋਏ, ਸਾਨੂੰ ਉਸ ਵਕਤ ਹੀ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਵਿੱਚ ਉਸ ਐਕਟ ਨੂੰ ਚੈਲੰਜ ਕਰਨਾ ਚਾਹੀਦਾ ਸੀ ਔਰ ਇਹ ਗੱਲ ਦੱਸਣੀ ਚਾਹੀਦੀ ਸੀ ਕਿ ਸਾਨੂੰ ਇਹ ਐਕਟ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਹ ਐਕਟ ਜਿਹੜਾ ਸਾਨੂੰ ਕਿਸੇ ਵੀ ਹਾਲਤ ਵਿੱਚ ਪ੍ਰਵਾਨ ਨਹੀਂ। ਜੇਕਰ ਅਸੀਂ ਉਦੋਂ ਇਹ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਸਾਨੂੰ ਇਹ ਦਿਨ ਦੇਖਣੇ ਨਾ ਪੈਂਦੇ, ਤਾਂ ਸਾਡਾ ਕੇਸ ਵੀ ਹੋਰ ਮਜ਼ਬੂਤ ਹੋਇਆ ਹੁੰਦਾ। ਲੇਕਿਨ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਜਿਹੜਾ ਇਹ ਮਤਾ ਪਾਸ ਕੀਤਾ, ਕਾਨੂੰਨੀ ਤੌਰ ਤੇ ਇਹਦਾ ਮੈਂ ਸਮਝਦਾ ਹਾਂ ਕੋਈ ਖਾਸ ਫਾਇਦਾ ਨਹੀਂ। ਹਾਂ, ਇੱਕੋ ਇੱਕ ਫਾਇਦਾ ਹੈ, ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਵੱਲੋਂ ਕੇਂਦਰ ਸਰਕਾਰ ਨੂੰ ਇੱਕ ਪ੍ਰੋਟੈਸਟ ਜ਼ਰੂਰ ਮਿਲ ਜਾਵੇਗਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਪਾਸ ਕੀਤਾ ਗਿਆ ਕਾਨੂੰਨ ਤੋੜਨ ਦਾ ਹੱਕ ਜਿਹੜਾ ਆ ਉਹ ਕਿਸੇ ਵੀ ਸਟੇਟ ਦੀ ਅਸੈਂਬਲੀ ਨੂੰ ਨਹੀਂ ਹੁੰਦਾ। ਜੇਕਰ ਉਹਦੇ ਵਿੱਚ ਕੋਈ ਅਮੈਂਡਮੈਂਟ ਜਾਂ ਕੋਈ ਹੋਰ ਸੁਧਾਰ ਕਰਨਾ ਹੁੰਦਾ ਆ ਤਾਂ ਉਹ ਪਾਰਲੀਮੈਂਟ ਹੀ ਕਰ ਸਕਦੀ ਆ। ਸੋ ਇਸ ਸੈਸ਼ਨ ਨੂੰ ਸੱਦਣ ਵਿੱਚ ਕੋਈ ਖਾਸ ਜਿਹੜਾ ਫਾਇਦਾ ਤਾਂ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਨੋਕ ਝੋਕ ਜਿਹੜੀ ਆ ਜਾਂ ਜੋ ਵੀ ਚੁੱਭਵੀਆਂ ਗੱਲਾਂ ਆ, ਉਹ ਪਹਿਲਾਂ ਵਾਂਗ ਹੁਣ ਵੀ ਇਸ ਸੈਸ਼ਨ ਦੇ ਵਿੱਚ ਦੇਖੀਆਂ ਗਈਆਂ ਆ, ਜਿਹਦਾ ਕੋਈ ਖਾਸ ਫਾਇਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਕੀ ਅਸੀਂ ਆਸ ਕਰੀਏ ਕਿ ਸਾਡੀਆਂ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਔਰ ਰੂਲਿੰਗ ਪਾਰਟੀਆਂ ਭਵਿੱਖ ਦੇ ਵਿੱਚ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਮਹਿਸੂਸ ਕਰਦੀਆਂ ਹੋਈਆਂ ਪੰਜਾਬ ਤੇ ਪੰਜਾਬ ਦੇ ਲੋਕਾਂ ਲਈ ਕੋਈ ਬਿਹਤਰ ਸੇਵਾਵਾਂ ਦੇ ਸਕਣਗੀਆਂ ਕਿ ਨਹੀਂ? ਇਸ ਗੱਲ ਨੂੰ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ, ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਸਾਡੇ ਲੀਡਰ, ਚਾਹੇ ਉਹ ਆਪੋਜੀਸ਼ਨ ਦੇ ਵਿੱਚ ਹੋਣ, ਚਾਹੇ ਉਹ ਸੱਤਾਧਾਰੀ ਪਾਰਟੀ ਵਿੱਚ ਹੋਣ, ਭਵਿੱਖ ਵਿੱਚ ਆਪਣੇ ਫਰਜ਼ਾਂ ਦੀ ਪਾਲਣਾ ਜਿਹੜੀ ਆ ਉਹ ਕਰਦੇ ਰਹਿਣਗੇ। Thank you very much.